canada ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆਈ ਹੈ। ਪੰਜਾਬੀ ਨੌਜਵਾਨ ਦੀ ਸੜਕ ਦੁਰਘਟਨਾ 'ਚ ਮੌਤ ਹੋ ਗਈ ਹੈ। ਮ੍ਰਿਤਕ ਦੀ ਪਛਾਣ ਤੇਜਬੀਰ ਸਿੰਘ ਵਜੋਂ ਹੋਈ ਹੈ, ਜੋ ਕਿ ਆਪਣੀ ਪਤਨੀ ਨਾਲ ਇੱਥੇ ਰਹਿ ਰਿਹਾ ਸੀ ਤੇ ਟਰਾਲਾ ਚਲਾਉਣ ਦਾ ਕੰਮ ਕਰਦਾ ਸੀ। ਮ੍ਰਿਤਕ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹਨਾਂ ਦੇ ਪੁੱਤਰ ਤੇਜਬੀਰ ਸਿੰਘ ਦੀ ਪਤਨੀ ਜਗਰੂਪ ਕੌਰ ਚਾਰ ਸਾਲ ਪਹਿਲਾਂ canada ਗਈ ਸੀ ਤੇ ਉਸ ਪਿੱਛੋਂ ਜਗਰੂਪ ਕੌਰ ਨੇ ਤੇਜਬੀਰ ਸਿੰਘ ਨੂੰ ਵੀ ਕਰੀਬ ਦੋ ਸਾਲ ਪਹਿਲਾਂ canada ਬੁਲਾ ਲਿਆ ਸੀ। ਦੋਵੇਂ canada 'ਚ ਬਹੁਤ ਖੁਸ਼ ਰਹਿ ਰਹੇ ਸਨ। ਤੇਜਬੀਰ ਸਿੰਘ canada 'ਚ ਟਰਾਲਾ ਚਲਾਉਣ ਦਾ ਕੰਮ ਕਰਦਾ ਸੀ। ਬੀਤੇ ਦਿਨੀ ਵੀ ਤੇਜਬੀਰ ਸਿੰਘ canada ਤੋਂ ਅਮਰੀਕਾ ਲਈ ਟਰਾਲਾ ਲੈ ਕੇ ਗਿਆ ਸੀ, ਜਿੱਥੇ ਅਮਰੀਕਾ 'ਚ ਉਸ ਨੂੰ ਕਿਸੇ ਗੱਡੀ ਨੇ ਟੱਕਰ ਮਾਰ ਦਿੱਤੀ। ਗੰਭੀਰ ਜ਼ਖਮੀ ਤੇਜਬੀਰ ਨੂੰ ਇਲਾਜ ਲਈ ਹਸਪਤਾਲ ਵੀ ਲਿਜਾਇਆ ਗਿਆ, ਜਿੱਥੇ ਬੀਤੀ ਰਾਤ ਉਸ ਦੀ ਮੌਤ ਹੋ ਗਈ। ਤੇਜਬੀਰ ਸਿੰਘ ਦੀ ਮੌਤ ਦੀ ਖਬਰ ਨਾਲ ਪਰਿਵਾਰ ਤੇ ਪਿੰਡ 'ਚ ਸੋਗ ਦੀ ਲਹਿਰ ਪਾਈ ਜਾ ਰਹੀ ਹੈ। ਪਰਿਵਾਰ ਨੇ ਪੁੱਤਰ ਦੀ ਮ੍ਰਿਤਕ ਦੇਹ ਵਾਪਸ ਪੰਜਾਬ ਲਿਆਉਣ ਲਈ ਪੰਜਾਬ ਤੇ ਕੇਂਦਰ ਸਰਕਾਰ ਤੋਂ ਮੰਗ ਕੀਤੀ ਹੈ। ਉਹਨਾਂ ਨਾਲ ਹੀ ਸਮਾਜ ਸੇਵੀ ਸੰਸਥਾਵਾਂ ਕੋਲੋਂ ਵੀ ਸਹਿਯੋਗ ਦੀ ਮੰਗ ਕੀਤੀ ਹੈ।
ਪਤਾ ਹੀ ਨਹੀਂ ਲੱਗਾ, ਗੱਡੀ 'ਚ ਉਤਰਨ ਲੱਗੇ ਕਾਰ ਹੀ ਸਾਈਡ ਮਾਰ ਗਈ ਮੇਰੇ ਪੁੱਤ ਨੂੰ।
ਹੂੰ ਹੂੰ। ਕਿੰਨੇ ਕੁ ਚਿਰ ਦਾ ਅਹ, ਕਿਹੜੇ ਦੇਸ਼ ਗਏ ਸੀਗੇ?
ਮੈਂ ਇਹ ਤੇ ਅਮਰੀਕਾ 'ਚ ਗਿਆ ਸੀ ਭਾਜੀ, ਟਰਾਲਾ ਲੈ ਕੇ ਅਮਰੀਕਾ ਨੂੰ ਹੀ ਗਿਆ ਸੀ,
ਕੈਨੇਡਾ ਤੋਂ ਅਮਰੀਕਾ ਨੂੰ ਜਾਣ ਡਿਆ ਸੀ।
ਅੱਛਾ।
ਉੱਥੇ ਗਿਆ ਸੀ।
ਉੱਥੇ ਟਾਇਰ ਚੈੱਕ ਕਰ ਸਾਨੂੰ ਜਿਹੜੇ ਨਾਲ ਡਰਾਈਵਰ ਸੀ, ਉਹਨਾਂ ਨੇ ਮੁੜ ਕੇ ਕੰਪਨੀ 'ਚ ਫੋਨ ਲਾਇਆ ਤੇ ਕੰਪਨੀ ਵਾਲਿਆਂ ਨੇ ਵਹੁਟੀ ਨੂੰ ਲਾਇਆ, ਵਹੁਟੀ ਨੇ ਮੁੜ ਕੇ ਸਾਨੂੰ ਕਾਲ ਕੀਤੀ ਆ। ਹਾਏ, ਸਾਡੇ ਨਾਲ ਜ਼ੁਲਮ ਹੋ ਗਿਆ ਜੇ।
ਕਿੱਧਰ ਬਾਤ
ਸ਼ੁੱਕਰਵਾਰ ਦੀ ਗੱਲ ਆ ਜੇ। ਹਾਂਜੀ, ਹਾਏ, ਧੀ ਵੀ ਮੰਜੇ ਤੇ ਆ, ਕੋਈ ਸਾਡਾ ਹਾਲ ਨਹੀਂ ਰਹਿ ਗਿਆ, ਅਸੀਂ ਲੁੱਟੇ ਮਾਰੇ ਗਏ ਜੇ। ਹਾਏ, ਅਸੀਂ ਬਰਬਾਦ ਹੋ ਗਏ ਆ। ਹਾਏ ਹਾਏ, ਬਹੁਤ ਹੀਰਾ ਹੀ, ਬੜਾ ਸੋਹਣਾ ਸੁਨੱਖਾ ਜਵਾਨ ਸੀ, ਇੱਕ ਸੱਟ ਨਹੀਂ ਸਹੀ ਗਈ ਉਤੋਂ।
ਮੇਰਾ ਪੁੱਤ ਤੇ ਹੀਰਾ ਏ, ਮੇਰਾ ਪੁੱਤ ਬੜਾ ਹੀ ਇੱਕ ਬੁੱਲਾ ਹੀ ਚੱਲ ਜਾਂਦਾ ਮੇਰਾ ਪੁੱਤ।
ਹਾਏ ਹਾਏ, ਦੋ ਸਾਲ ਹੀ ਹੋਏ ਗਏ ਨੂੰ ਅਜੇ।
ਇੰਨੀ ਕੁ ਸੱਟ ਤੇ ਭਾਜੀ ਉਹਦੇ ਗਾੜੀ ਕੋਈ ਚੀਜ਼ ਨਹੀਂ, ਜਿੱਡਾ ਜਵਾਨ ਸੀ।
ਹਾਏ,
ਇੰਨੀ ਸੱਟ ਉਹਦੇ ਗਾੜੀ ਕੋਈ ਚੀਜ਼ ਨਹੀਂ ਸੀ ਭਾਜੀ, ਉਹਨੇ ਤੇ ਇੱਕ ਬੁੱਲਾ ਨਹੀਂ ਝੱਲਿਆ। ਹਾਏ, ਮੇਰੇ ਪੁੱਤ ਨੇ ਕਿਤੇ ਮੇਰੇ ਨਾਲ ਹਾਏ ਨਹੀਂ ਕੀਤੀ। ਆਂਦੀ ਇੱਕਰੀ ਮੰਮੀ ਆਖ ਤੇਜ ਮੈਨੂੰ, ਹਾਏ ਮੈਨੂੰ ਠੰਡ ਪੈ ਜੇ ਪੁੱਤ।
ਜਾਂਦਾ ਜਾਂਦਾ ਵੀਡੀਓ ਕਾਲ ਕਰਦਾ, ਸਾਡੇ ਨਾਲ ਟਰਾਲੇ 'ਚ ਗੱਲਾਂ ਕਰਦਾ ਗਿਆ ਵਾ। ਮੁੜ ਕੇ ਬੱਚਿਆਂ ਨੇ ਵੀ ਗੱਲ ਕੀਤੀ, ਭੂਆ ਵੀ ਆ।
ਸਾਰੀ ਉਮਰ ਮੈਂ ਰੋਂਦੀ ਮਰ ਜੂ ਪੁੱਤ ਵੇ।
ਆਂਦਾ ਮੈਂ ਸੌਣ ਲੱਗਾ, ਮੁੜ ਕੇ ਅਸੀਂ ਆਖਿਆ ਸੌਂ ਜਾ, ਅਸੀਂ ਵੀ ਸੌਂ ਗਏ। ਮੁੜ ਕੇ ਸੌਂ ਗਿਆ, ਸੁੱਤੇ ਨੂੰ ਉਠਾਇਆ, ਸੁੱਤੇ ਨੂੰ ਉਠਾਇਆ ਨਾਲ ਦੇ ਨੇ।
ਮੈਨੂੰ ਕੀ ਪਤਾ ਸੀ ਇਸ ਤਰ੍ਹਾਂ ਕਰਨੀ ਮੇਰੇ ਨਾਲ।
ਤੇਜਵੀਰ ਵੇ, ਕੀ ਬਣ ਗਿਆ ਤੇਰੇ ਨਾਲ? ਚਾਰ ਦਿਨ ਹੋ ਗਏ ਫੋਨ ਲਾਉਂਦਿਆਂ ਨੂੰ, ਕਿਤੇ ਨਾ ਹੂੰ ਤੇ ਨਾ ਨਾ ਸਾਡੇ ਨਾਲ ਫੋਨ ਨਹੀਂ ਚੁੱਕਿਆ। ਹਸਪਤਾਲ 'ਚ ਦਾਖਲ ਕਰ ਦਿੱਤਾ, ਕੋਈ ਗੱਲ ਨਹੀਂ ਸਾਡੇ ਨਾਲ ਹੋਈ। ਅੱਜ ਸਾਨੂੰ ਪਤਾ ਲੱਗ ਗਿਆ ਪੁੱਤ ਮੁੱਕ ਗਿਆ ਵਾ। ਅੱਜ ਸਾਨੂੰ ਪਤਾ ਲੱਗ ਗਿਆ ਅਸੀਂ ਲੁੱਟੇ ਗਏ ਹਾਂ। ਓਏ ਹੋਏ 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 ਓਏ ਹਾਏ, ਕੀ ਕਰਾਂਗੇ, ਕਿੱਥੋਂ ਲੱਭਾਂਗੇ ਤੇਜਵੀਰ ਤੈਨੂੰ? ਹਾਏ, ਸਾਡਾ ਦੀਵਾ ਗੁੱਲ ਹੋ ਗਿਆ, ਮੇਰਾ ਪੁੱਤ ਕੀ ਕਰੂਗਾ? ਇੱਕੋ ਬੱਚਾ ਸੀ ਸਾਡਾ, ਇੱਕ ਬੱਚਾ ਸਾਡਾ, ਨਾ ਉਹਦਾ ਕੋਈ ਬੱਚਾ। ਕੁੜੀ ਮੰਜੇ ਤੇ ਪਈ ਆ, ਸੱਟਾਂ ਬੜੀਆਂ ਲੱਗੀਆਂ ਉਹਨੂੰ ਕੋਠੀ ਤੋਂ ਡਿੱਗ ਕੇ।
ਉਹਨੂੰ ਚੁੱਕ ਕੇ ਅੰਦਰ ਤੇ ਉਹ ਚੁੱਕ ਕੇ ਬਾਹਰ ਤੇ ਆਪ ਰੋਟੀ ਖਵਾਉਂਦੇ ਆ। ਲੱਤਾਂ ਪੈਰ ਸਾਰੇ ਜਿਹੜੇ ਉਹ ਹਿਲਦੇ ਨਹੀਂ ਦੇ। ਹੈਂ ਬੱਚਾ ਦੋ ਸਾਲ ਹੋ ਗਏ ਆ, ਹੈਂ, ਦੋ ਸਾਲ ਹੋ ਗਏ ਆ ਗਏ ਨੂੰ।
ਕਿੰਨੇ ਕੁ ਚਿਰ ਤੱਕ ਗਏ ਬਾਹਰ? ਪਰਿਵਾਰ ਵੀ ਉੱਥੇ ਹੈ?
ਹੈਂ, ਟੱਬਰ ਉਹਦਾ ਪਹਿਲੋਂ ਦਾ ਉੱਥੇ ਆ।
ਬੱਚਾ ਹੈਗਾ ਕੋਈ ਉਹਨਾਂ ਦਾ?
ਨਹੀਂ, ਅਜੇ ਨਹੀਂ ਬੱਚਾ ਕੋਈ ਅਜੇ।
ਹੂੰ। ਵਿਆਹ ਨੂੰ ਕਿੰਨਾ ਚਿਰ ਹੋ ਗਿਆ?
ਕਿੰਨਾ ਚਿਰ ਹੋਇਆ?
ਹੈਂ, ਚ- ਚਾਰ ਸਾਲ ਹੋ ਗਏ ਵਿਆਹ ਨੂੰ, ਚਾਰ ਸਾਲ ਹੋ ਗਏ ਵਿਆਹ ਨੂੰ।
ਵਿਆਹ ਨੂੰ ਕਿੰਨਾ ਕੁ ਚਿਰ ਹੋਇਆ?
ਬੱਚਾ ਹੈਗਾ ਕੋਈ?
ਨਹੀਂ, ਅਜੇ ਬੱਚਾ ਨਹੀਂ ਕੋਈ ਵੀ ਹੈਗਾ। ਓਹੋ, ਮਾਰੇ ਗਏ। ਬੱਚਾ ਸਾਡਾ ਇੱਧਰ ਭੇਜ ਦਿਓ, ਉਧਰ ਡੈਥ ਹੋ ਗਈ ਬੱਚੇ ਦੀ। ਆਹ, ਡੇਢ ਇੱਧਰ ਆ ਜਾ ਛੇਤੀ ਤੋਂ ਛੇਤੀ।
ਉਹਦੀ ਡੈਡ ਬੋਡੀ।
ਅਸੀਂ ਚਾਰ ਦਿਨ ਹੋ ਗਏ ਵਿਲਕਦਿਆਂ ਨੂੰ, ਚਾਰ ਦਿਨ ਹੋ ਗਏ ਵਿਲਕਦਿਆਂ ਨੂੰ ਜੀ। ਕੂਨ ਜੋਗੇ ਨਹੀਂ ਰਹਿ ਗਏ ਵਿਚਾਰੇ, ਬਿਮਾਰ ਹੋ ਗਏ ਸਾਰੇ।
ਹੱਥੀਂ ਰਸਮਾਂ ਕਰਨੀਆਂ ਚਾਹੁੰਦੇ ਜੀ।
ਇਹ ਇੱਧਰ ਹੀ ਆ ਜਾਓ। ਆਹ, ਹੱਥੀਂ ਅਸੀਂ ਸਭ ਕੁਛ ਕਰਨਾ ਵਾ। ਹੱਥੀਂ ਅਸੀਂ ਵੇਖ ਲਈਏ ਉਹਨੂੰ ਆਏ ਨੂੰ, ਗਲ ਨਾਲ ਲਾ ਲਈਏ ਵੀ ਕੀ ਕੁਛ ਬਣਿਆ ਇਹਦੇ ਨਾਲ। ਓਹੋ।
ਮੇਰੇ ਬ੍ਰਦਰ ਅਮੈਰੀਕਾ ਗਿਆ ਸੀ ਟਰਾਲੇ 'ਤੇ, ਗੱਡੀ ਤੋਂ ਨੀਚੇ ਉਤਰਿਆ, ਗੱਡੀ ਕਾਰ ਦੇ ਵਿੱਚ ਵੱਜਿਆ, ਉਹਦਾ ਐਕਸੀਡੈਂਟ ਹੋ ਗਿਆ। ਤੁਸੀਂ ਪਲੀਜ਼ ਮੇਰੇ ਵੀਰ ਨੂੰ ਇੱਧਰ ਜੋ ਛੱਲੀ ਪੁਣੀ ਵੇਚ ਅਸੀਂ ਆਪਦਾ ਭਰਾ, ਆਪਦੇ ਭਾਬੀ ਜੀ ਨੂੰ ਬਾਹਰ ਭੇਜਿਆ ਸੀ ਕਿ ਤੁਸੀਂ ਪਲੀਜ਼ ਮੇਰੇ ਵੀਰ ਦੀ ਬਾਡੀ ਪਲੀਜ਼ ਇੰਡੀਆ ਵਾਪਸ ਸਾਡੇ ਕੋਲ ਭੇਜ ਦਿਓ।
ਤੇਰੇ ਨਾਲ ਕੀ ਭਾਣਾ ਵਰਤਿਆ?
ਮੈਂ ਕੋਠੇ ਤੋਂ ਡਿ- ਡਿੱਗ ਗਈ ਸੀਗੀ, ਸੱਟ ਲੱਗ ਗਈ ਮਣਕੇ 'ਤੇ, ਬਸ ਪੂਰੀ ਬਾਡੀ ਦਾ ਸਰਕਲ ਖਲੋ।
Subscribe to One India channel and never miss an update.